ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਣੇ, ਠੀਕ ਠਾਕ ਹੋ? ਲਓ ਜੀ, ਅੱਜ ਤੁਹਾਨੂੰ ਫੇਰ ਲੈ ਕੇ ਆ ਗਏ ਹਾਂ ਖਰੜ ਦੇ ਸਭ ਤੋਂ ਵੱਡੇ ਟ੍ਰੇਡ ਫੇਅਰ ਦੇ ਵਿੱਚ। ਦੋ ਹਜ਼ਾਰ ਪੱਚੀ ਦਾ ਸਭ ਤੋਂ ਵੱਡਾ ਟ੍ਰੇਡ ਫੇਅਰ ਜਿਹੜਾ ਖਰੜ ਦੇ ਵਿੱਚ ਲੱਗਿਆ ਹੋਇਆ ਹੈ। ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਆ ਕੇ ਇੱਥੇ ਇੰਜੋਏ ਕਰ ਸਕਦੇ ਹੋ। ਅੱਜ ਤੁਹਾਨੂੰ ਸਾਰਾ ਰਾਤ ਦਾ ਵਿਊ ਦਿਖਾਵਾਂਗੇ ਤੇ ਕਿਹੜੀ ਕਿਹੜੀਆਂ ਅੰਦਰ ਲੋਕੇਸ਼ਨਾਂ ਹੈ ਦੇਖਣ ਵਾਲੀਆਂ, ਕਿਹੜੇ ਕਿਹੜੇ ਝੂਲੇ ਹੈ, ਸਾਰਾ ਓਵਰਵਿਊ ਅੱਜ ਤੁਹਾਨੂੰ ਦਿਖਾਵਾਂਗੇ ਇਹਦਾ। ਸਾਡਾ ਬਲੌਗ ਪਹਿਲਾਂ ਵੀ ਆਇਆ ਹੋਇਆ ਹੈ, ਤੁਸੀਂ ਦੇਖਿਆ ਹੋਊਗਾ, ਪਰ ਅਸੀਂ ਸੋਚਿਆ ਸੀਗਾ ਵੀ ਆਪਾਂ ਇੱਕ ਰਾਤ ਦਾ ਸਪੈਸ਼ਲੀ ਵਿਊ ਦਿਖਾਉਣਾ ਹੈ, ਇਸ ਕਰਕੇ ਆਪਾਂ ਸੈਕਿੰਡ ਜਿਹੜਾ ਹੈ ਬਲੌਗ ਸ਼ੂਟ ਕਰਿਆ ਹੈ। ਹੁਣ ਟਿਕਟ ਕਾਊਂਟਰ ਤੋਂ ਟਿਕਟ ਲੈ ਕੇ ਆਪਾਂ ਅੰਦਰ ਜਾਣਾ ਹੈ, ਉਹ ਤੁਸੀਂ ਦੇਖ ਚੁੱਕੇ ਆ ਪਹਿਲਾਂ ਵੀਡੀਓ ਦੇ ਵਿੱਚ। ਮੇਨ ਸਾਡਾ ਜਿਹੜਾ ਟਾਰਗੇਟ ਸੀਗਾ ਉਹ ਤੁਹਾਨੂੰ ਰਾਤ ਦਾ ਵਿਊ ਦਿਖਾਉਣਾ ਸੀ, ਕਿਉਂਕਿ ਰਾਤ ਦੇ ਵਿੱਚ ਜਿਹੜੀ ਰੌਣਕ ਹੈ ਉਹ ਜ਼ਿਆਦਾ ਵੱਧ ਜਾਂਦੀ ਹੈ ਅਤੇ ਲਾਈਟਿੰਗਸ ਵਗੈਰਾ ਸਾਰੀਆਂ ਹੁੰਦੀਆਂ ਹੈ। ਬੱਚੇ ਇੱਥੇ ਆ ਕੇ ਖੂਬ ਇੰਜੋਇਮੈਂਟ ਕਰਦੇ ਆ। ਆਹ ਦੇਖੋ ਕਿਵੇਂ ਡਾਂਸ ਕਰ ਰਹੀ ਹੈ, ਓਏ ਹੋਏ। ਲਓ ਜੀ, ਐਂਟਰੀ ਕਰ ਲਈਏ ਹੁਣ। ਸੇਮ ਗੇਟ ਉਹੀ, ਬੜਾ ਵਧੀਆ ਗੇਟ ਬਣਾਏ ਹੋਏ ਆ। ਉਹ ਦੇਖ ਕੇ ਆਪਾਂ ਨੂੰ ਜਿਹੜਾ ਬ੍ਰਿਜ ਹੈ ਲੰਡਨ ਦਾ, ਉਹ ਬਣਾਇਆ ਹੋਇਆ ਇੱਥੇ। ਵਾਹ, ਕਿਆ ਕਲਾਕਾਰੀ ਹੈ। ਰਾਤ ਨੂੰ ਤਾਂ ਇੱਥੇ ਆਉਣ ਦਾ ਨਜ਼ਾਰਾ ਹੀ ਪੂਰਾ ਹੈ ਜੀ। ਆਹ ਦੇਖੋ ਗੇਟ 'ਤੇ ਲੜੀਆਂ ਲੁੜੀਆਂ ਲਾ ਕੇ ਵਧੀਆ ਸਜਾਇਆ ਹੋਇਆ। ਵਾਹ, ਕਿਆ ਬਾਤਾਂ। ਆਹਾ, ਆਹ ਦੇਖੋ ਜੀ ਬੁਰਜ ਖਲੀਫਾ, ਵਾਹ ਵਾਹ ਵਾਹ। ਐਸੇ ਕਰਕੇ ਮੈਂ ਪਿਛਲੇ ਬਲੌਗ 'ਚ ਕਿਹਾ ਸੀ ਵੀ ਤੁਸੀਂ ਰਾਤ ਨੂੰ ਆਓ। ਆਹ ਦੇਖੋ ਕਿੰਨਾ ਸੋਹਣਾ ਨਜ਼ਾਰਾ ਹੈ, ਰਾਤ ਨੂੰ ਦੇਖਣ ਵਾਲੀਆਂ ਚੀਜ਼ਾਂ ਹੁੰਦੀਆਂ ਜੀ ਸਾਰੀਆਂ। ਇੱਥੇ ਪੂਰਾ ਬਣਿਆ ਹੋਇਆ ਵੀ ਕਹਿ ਲਓ ਲੰਡਨ ਬਣਿਆ ਹੋਇਆ ਪੂਰਾ। ਆਹ ਦੇਖੋ ਰੌਣਕਾਂ। ਅਤੇ ਸਟਾਰਟਿੰਗ ਦੇ ਵਿੱਚ ਹੀ ਆ ਗੇਮਾਂ ਲੱਗੀਆਂ ਹੋਈਆਂ, ਜਿਹੜੀ ਮਰਜ਼ੀ ਆਪਾਂ ਗੇਮ ਖੇਡ ਸਕਦੇ, ਤਿੰਨ ਚਾਰ ਤਰ੍ਹਾਂ ਦੀਆਂ ਗੇਮਾਂ ਇਹਨਾਂ ਕੋਲ। ਇੱਧਰ ਆ ਕੱਪੜਿਆਂ ਦੀਆਂ ਜਿਹੜੀਆਂ ਦੁਕਾਨਾਂ ਨਾਲ ਦੀ ਨਾਲ ਹੀ ਸ਼ੁਰੂ ਹੋ ਜਾਂਦੀਆਂ। ਬਹੁਤ ਸਸਤੇ ਅਤੇ ਰੀਜ਼ਨੇਬਲ ਪ੍ਰਾਈਸ 'ਤੇ ਕੱਪੜੇ ਜਿਹੜੇ ਲਾਏ ਹੋਏ ਆ। ਅਸੀਂ ਵੀ ਸੋਚ ਰਹੇ ਹਾਂ ਥੋੜ੍ਹੇ ਬਹੁਤ ਘਰ ਪਾਉਣ ਲਈ ਜਿਹੜੇ ਕੱਪੜੇ ਆ ਇੱਥੋਂ ਲੈ ਕੇ ਜਾਈਏ। ਬੱਚਿਆਂ ਲਈ ਠੰਡ ਦੇ ਕੱਪੜੇ ਜਿਹੜੇ ਆ ਉਹ ਬੜੇ ਵਧੀਆ ਲੱਗੇ ਹੋਏ ਆ ਇੱਥੇ। ਲਓ ਜੀ, ਸਟਾਰਟ ਹੋ ਗਏ ਇੱਥੋਂ ਬੜੇ ਬੜੇ ਬੱਚਿਆਂ ਦੇ ਝੂਲੇ। ਆਹ ਦੇਖੋ ਕਿੰਨਾ ਸੋਹਣਾ ਡਰੈਗਨ ਜਿਹਾ ਬਣਾਇਆ ਹੋਇਆ ਹੈ। ਆਹ ਦੇਖੋ ਜੀ, ਕਿਆ ਬਾਤ ਹੈ, ਵਾਹ ਕਿਆ ਬਾਤ ਹੈ ਜੀ। ਇੰਨਾ ਸੋਹਣਾ ਖੂਬਸੂਰਤ ਨਜ਼ਾਰਾ ਹੈ ਨਾ ਜਿਹੜਾ, ਉਹ ਤੁਹਾਨੂੰ ਵੀਡੀਓ 'ਚ ਤਾਂ ਪਤਾ ਨਹੀਂ ਲੱਗ ਰਿਹਾ, ਤੁਹਾਨੂੰ ਇੱਥੇ ਆ ਕੇ ਦੇਖਣਾ ਪਊਗਾ। ਤੁਸੀਂ ਆਪਣੀ ਅੱਖਾਂ ਨਾਲ ਜਦੋਂ ਦੇਖੋਗੇ ਨਾ ਨਜ਼ਾਰਾ, ਤੁਸੀਂ ਆਪ ਕਹੋਗੇ ਵੀ ਕਿਆ ਬਾਤ ਹੈ, ਵੀ ਕਿਆ ਖੂਬਸੂਰਤੀ ਹੈ। ਚੰਡੀਗੜ੍ਹ ਵੀ ਅੱਜ ਤਾਂ fail ਕਰਿਆ ਪਿਆ ਏ ਖਰੜ ਨੇ।
ਆਹ ਦੇਖੋ ਇੱਧਰ ਬੱਚਿਆਂ ਦੀ ਜੰਪਿੰਗ ਲਈ ਜਿਹੜਾ ਆਪਾਂ ਪਹਿਲਾਂ ਦਿਖਾਇਆ ਸੀ ਬਲੌਗ 'ਚ, ਬੜਾ ਸੋਹਣਾ ਬਣਾਇਆ ਹੋਇਆ। ਇੱਧਰਲੇ ਪਾਸੇ ਵੀ ਗੇਮਾਂ ਏ। ਆਹ ਸਾਹਮਣੇ ਬੱਚਿਆਂ ਦੀਆਂ ਕਾਰਾਂ, ਅਲੱਗ-ਅਲੱਗ ਤਰ੍ਹਾਂ ਦੇ ਝੂਲੇ ਆ। ਤੁਹਾਨੂੰ ਪ੍ਰਾਈਜ਼ ਮੈਂ ਪਿਛਲੀ ਵੀਡੀਓ 'ਚ ਦੱਸੇ ਹੀ ਸੀਗੇ ਵੀ ਪੰਜਾਹ ਰੁਪਏ ਤੋਂ ਸਟਾਰਟ ਹੋ ਜਾਂਦੇ ਇਹਨਾਂ ਦੇ ਪ੍ਰਾਈਜ਼ ਅਤੇ ਸੌ, ਡੇਢ ਸੌ, ਦੋ ਸੌ ਰੁਪਏ ਤੱਕ ਅਲੱਗ-ਅਲੱਗ ਪ੍ਰਾਈਜ਼ ਹੈ। ਅਤੇ ਆਹ ਦੇਖੋ ਪਾਣੀ ਵਾਲੀਆਂ ਕਿਸ਼ਤੀਆਂ, ਆਹ ਬੱਚਿਆਂ ਲਈ ਬਣਾਈਆਂ ਹੋਈਆਂ, ਇਹਨਾਂ ਦੇ ਵੀ ਪੰਜਾਹ ਕੁ ਰੁਪਈਏ ਲੈਂਦੇ ਆ ਦਸ ਕੁ ਮਿੰਟ ਦੇ। ਆਹ ਵੀ ਇੱਥੇ ਬੱਚੇ ਚੜ੍ਹਦੇ ਆ ਜੰਪ ਉੱਪਰੋਂ, ਫਿਰ ਜੰਪ ਕਰਦੇ ਆ। ਇਹ ਵੀ ਬੜਾ ਵਧੀਆ ਬਣਾਇਆ ਹੋਇਆ, ਇਹ ਵੀ ਪੰਜਾਹ ਕੁ ਰੁਪਈਏ ਸ਼ਾਇਦ ਇਹਨਾਂ ਦੀ ਟਿਕਟ ਹੈ। ਆਹ ਤਾਂ ਤੁਹਾਨੂੰ ਪਤਾ ਹੀ ਹੋਊਗਾ ਸਾਰਿਆਂ ਨੂੰ, ਇਹ ਤਾਂ ਫੇਮਸ ਹੈ। ਇਹ ਤਾਂ ਸਾਰੇ ਪਾਸੇ ਲੱਗਿਆ ਹੁੰਦਾ ਵੀ ਇਹਦੇ ਉੱਤੇ ਲਟਕਣਾ ਹੁੰਦਾ ਅਤੇ ਦੋ ਮਿੰਟ ਵਾਸਤੇ ਜੇ ਤੁਸੀਂ ਲਟਕਦੇ ਆ ਤਾਂ ਇੱਥੇ ਲਿਖਿਆ ਹੋਇਆ ਵੀ ਹਜ਼ਾਰ ਰੁਪਇਆ ਇਨਾਮ ਹੈ। ਆਹ ਲਓ ਜੀ, ਭੂਤ ਬੰਗਲਾ ਆ ਗਿਆ। ਭੂਤ ਬੰਗਲੇ ਦੀ ਵੀ ਡੇਢ ਕੁ ਸੌ ਰੁਪਏ ਟਿਕਟ ਹੈ ਅਤੇ ਇੱਥੇ ਤੁਸੀਂ ਜਾ ਕੇ ਟਿਕਟ ਲੈ ਕੇ ਅੰਦਰ ਦਸ ਪੰਦਰਾਂ ਮਿੰਟ ਵਾਸਤੇ ਇਹ ਫਿਲਮਾਂ 'ਚ ਦਿਖਾਉਂਦੇ ਤੁਹਾਨੂੰ ਡਰਾਉਣ ਵਾਲੀਆਂ। ਅਤੇ ਆਹ ਲਓ, ਵੀਹ ਰੁਪਏ ਵਾਲੀ ਸੇਲ ਵੀ ਇੱਥੇ ਲੱਗ ਗਈ ਹੈ। ਇਹ 'ਤੇ ਬੜੀ ਭੀੜ ਲੱਗੀ ਹੋਈ ਹੈ, ਕਿਉਂਕਿ ਜਿਹੜੀ ਜਦ ਲਿਖਤਾ ਨਾ ਵੀ ਵੀਹ ਰੁਪਈਏ, ਵੀਹ ਰੁਪਈਏ, ਵੀਹ ਰੁਪਈਏ, ਬਸ ਫਿਰ ਸਮਝ ਲਓ ਭੀੜ ਲੱਗ ਗਈ। ਆਹ ਸਾਰੀ ਲੇਡੀਜ਼ ਦੀ ਭੀੜ ਲੱਗੀ ਹੋਈ ਹੈ। ਠੀਕ। ਲਓ ਜੀ, ਇੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਆਈਟਮਾਂ ਏ ਵੀਹ ਵੀਹ ਰੁਪਏ 'ਚ ਮਿਲ ਰਹੀਆਂ ਸਾਰੀਆਂ। ਬੱਚਿਆਂ ਦੀ ਵੀ ਆਈਟਮਾਂ ਹੈਗੀਆਂ ਸਟੇਸ਼ਨਰੀ ਦੀਆਂ ਅਤੇ ਲੇਡੀਜ਼ ਦਾ ਜ਼ਿਆਦਾ ਸਮਾਨ ਹੈ ਅਤੇ ਕੁਛ ਬੱਚਿਆਂ ਦਾ ਸਮਾਨ ਹੈ। ਆਹ ਲੱਕੜ ਦੇ ਸਾਰੇ ਸਮਾਨ ਅਤੇ ਆਹ ਜਿਹੜੇ ਇੱਧਰ ਝੂਲੇ ਆ, ਇਹ ਬੜੇ ਖਤਰਨਾਕ ਹੈ, ਬੜੇ ਤੇਜ਼ ਘੁੰਮਦੇ ਆ ਅਤੇ ਇਹਨਾਂ ਦੇ ਵੀ ਸੌ ਕੁ ਰੁਪਈਏ ਟਿਕਟ ਮੇਰੇ ਹਿਸਾਬ ਨਾਲ ਇੰਨੀ ਕੁ ਹੈ। ਅਤੇ ਉਹ ਦੇਖੋ ਨਾਲ ਹੀ ਇੱਕ ਹੋਰ, ਇਹ ਵੀ ਬੜਾ ਤੇਜ਼ ਘੁੰਮਦਾ ਜੀ। ਇਹ ਚੱਕਰ ਲਿਆ ਦਿੰਦੇ ਆ। ਆਹ ਇੱਧਰੋਂ ਆ ਰਹੀਆਂ ਜੀ ਸੋਹਣੀ ਸੋਹਣੀਆਂ ਖੁਸ਼ਬੂਆਂ ਖਾਣ ਦੀਆਂ। ਇਹ ਹੈ ਬੰਬੇ ਦੀ ਮਸ਼ਹੂਰ ਪਾਵ ਭਾਜੀ। ਲਓ ਜੀ, ਜਿਹਨੂੰ ਜਿਹਨੂੰ ਪਾਵ ਭਾਜੀ ਪਸੰਦ ਹੈ ਉਹ ਇੱਥੇ ਆ ਕੇ ਪਾਵ ਭਾਜੀ ਦਾ ਵੀ ਆਨੰਦ ਲੈ ਸਕਦਾ ਹੈ। ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਸਟੋਲਾਂ ਇੱਥੇ ਲੱਗੀਆਂ ਹੋਈਆਂ ਏ, ਜਿਵੇਂ ਆਹ ਸਭ ਤੋਂ ਜ਼ਿਆਦਾ ਅੱਜ ਕੱਲ੍ਹ ਮਸ਼ਹੂਰ ਹੈ ਪਟੈਟੋ ਟਵਿਸਟਰ, ਇਹ ਸੱਤਰ ਕੁ ਰੁਪਏ ਦਾ ਦਿੰਦੇ ਆ ਇੱਥੇ। ਆਹ ਦੇਖੋ ਬਾਈ ਇੱਧਰ ਤਿਆਰ ਕਰਨ ਲੱਗਿਆ ਵਾ ਨਾਲ ਦੀ ਨਾਲ ਮਸ਼ੀਨ 'ਚ। ਇਹਨੂੰ ਇਹਦੇ ਸਟਿੱਕ ਦੇ ਵਿੱਚ ਪਾ ਕੇ ਇਹਦੀ ਅਲੱਗ-ਅਲੱਗ ਲੇਅਰਸ ਕਰ ਲੈਂਦੇ ਆ ਮਸ਼ੀਨ ਦੇ ਨਾਲ ਅਤੇ ਫਿਰ ਇਹਨੂੰ ਫਰਾਈ ਕਰਕੇ ਇਹਦੇ 'ਤੇ ਮਸਾਲੇ ਲਾ ਕੇ ਬੜਾ ਵਧੀਆ ਖਾਣ ਨੂੰ ਲੱਗਦਾ ਹੈ। ਅਤੇ ਆਹ ਜਿਹੜੇ ਛੱਲੀਆਂ ਦੇ ਮਸ਼ਹੂਰ ਸਵੀਟ ਕੋਰਨ ਹੈ ਅਮੈਰੀਕਨ, ਉਹ ਵੀ ਇੱਥੇ ਤੁਸੀਂ ਆ ਕੇ ਖਾ ਸਕਦੇ ਆ।
ਆਹ ਇੱਧਰਲੇ ਪਾਸੇ ਜਿਹੜਾ ਆਦੀਵਾਸੀ ਹੇਅਰ ਆਇਲ ਸਾਰੇ ਮੇਲੇ ਦੇ ਵਿੱਚ ਮਸ਼ਹੂਰ ਹੋ ਚੁੱਕਿਆ ਅੱਜ ਕੱਲ੍ਹ, ਇੱਥੇ ਵੀ ਲਾਇਆ ਹੋਇਆ ਹੈ ਆਦੀਵਾਸੀ ਹੇਅਰ ਆਇਲ, ਜਿਹੜਾ ਵਾਲਾਂ ਨੂੰ ਲੰਬੇ ਕਰਦਾ। ਤੁਸੀਂ ਆ ਕੇ ਇੱਥੇ ਆ ਵੀ ਲੈ ਸਕਦੇ ਆ। ਆਹ ਦੇਖੋ, ਇੱਥੇ ਪੂਰੇ ਸੈਲਫੀ ਵਾਲੇ ਮਾਹੌਲ ਬਣੇ ਪਏ ਆ। ਇੱਥੇ ਲੋਕ ਦਿਲ ਦੇ ਵਿੱਚ ਆ ਕੇ ਆ ਸੈਲਫੀਆਂ ਲੈਂਦੇ ਆ। ਅਤੇ ਉਹ ਸਾਹਮਣੇ ਸਟੇਜ ਲੱਗਿਆ ਹੋਇਆ, ਉੱਥੇ ਬੱਚਿਆਂ ਦਾ ਡਾਂਸ, ਭੰਗੜਾ ਪਰਫੋਰਮੈਂਸ ਹੁੰਦੀ ਹੈ। ਅਤੇ ਆਹ ਦੇਖੋ ਜੀ ਲੰਡਨ ਬ੍ਰਿਜ, ਕਿਆ ਬਾਤ ਹੈ, ਕਿਆ ਬਾਤ ਹੈ। ਅਤੇ ਆਹ ਇੱਧਰਲੇ ਪਾਸੇ ਲੱਗੀ ਹੈ ਬੇਲਪੁਰੀ, ਅਤੇ ਦਿਨ 'ਚ ਮਿਲਦੇ ਆ ਇੱਥੇ ਦਿੱਲੀ ਦੇ ਮਸ਼ਹੂਰ ਛੋਲੇ ਭਟੂਰੇ। ਆਹ ਇੱਧਰਲੇ ਪਾਸੇ ਬੜੇ ਸੋਹਣੇ ਸੋਹਣੇ ਕੱਪੜੇ ਲੱਗੇ ਆ ਬੱਚਿਆਂ ਦੇ। ਇੱਥੇ ਜ਼ਿਆਦਾਤਰ ਲੇਡੀਜ਼ ਅਤੇ ਬੱਚਿਆਂ ਦੇ ਕੱਪੜੇ ਹੈ, ਕੁਛ ਸਟੋਕ ਜੈਂਟਸ ਦਾ ਵੀ ਇਹਨਾਂ ਨੇ ਰੱਖਿਆ ਹੋਇਆ, ਪਰ ਬਹੁਤ ਘੱਟ ਹੈ। ਬੱਚਿਆਂ ਦੇ ਅਤੇ ਲੇਡੀਜ਼ ਦੇ ਕੱਪੜੇ ਥੋੜ੍ਹੇ ਜਿਹੇ ਸਸਤੇ ਮਿਲ ਜਾਂਦੇ ਆ ਇੱਥੇ। ਸਰਦੀਆਂ ਦਾ ਹੀ ਸਾਰਾ ਸਮਾਨ ਹੈ ਇੱਥੇ, ਗਰਮੀਆਂ ਦਾ ਕੁਛ ਕੁ ਸਮਾਨ ਹੈ ਜਿਹੜਾ ਗਰਮੀਆਂ ਦਾ, ਬਾਕੀ ਸਾਰਾ ਸਟੋਕ ਜਿਹੜਾ ਉਹ ਸਰਦੀਆਂ ਦਾ ਰੱਖਿਆ ਹੋਇਆ, ਕਿਉਂਕਿ ਵਿੰਟਰ ਦਾ ਸੀਜ਼ਨ ਚੱਲ ਰਿਹਾ, ਠੰਡ ਪੂਰੀ ਜ਼ੋਰ 'ਤੇ ਹੈ। ਅਤੇ ਲਓ ਜੀ, ਜਿਹੜੇ ਇੱਥੇ ਮੇਲੇ ਦੀ ਸ਼ਾਨ ਹੈ ਬੜੇ ਝੂਲੇ, ਆਹ ਕਿਸ਼ਤੀ ਅਤੇ ਚੰਡੋਲ ਆਹ ਵੀ ਚੱਲ ਪਏ ਆ ਹੁਣ। ਲਓ ਜੀ, ਇੱਥੇ ਵੱਖਰਾ ਹੀ ਨਜ਼ਾਰਾ ਬਣੇ ਬਣਿਆ ਪਿਆ, ਦੁਨੀਆ ਹੀ ਬਾਬੇ ਐਂਡ ਹੋਈ ਪਈ ਇੱਥੇ ਆ ਕੇ ਤਾਂ। ਕਿਆ ਬਾਤਾਂ ਹੈ, ਕਿਆ ਬਾਤਾਂ ਹੈ, ਵਾਹ! ਦੇਖਣ ਨੂੰ ਇੰਨਾ ਖੂਬਸੂਰਤ ਹੈ ਵੀ ਇੱਥੋਂ ਜਾਣ ਦਾ ਦਿਲ ਹੀ ਨਹੀਂ ਕਰਦਾ, ਜੀਅ ਕਰਦਾ ਇੱਥੇ ਘੁੰਮਦੇ ਰਹੀਏ। ਅਤੇ ਆਹ ਲਓ, ਉਹੀ ਵੀਹ ਵੀਹ ਰੁਪਏ ਵਾਲੀਆਂ, ਤੀਹ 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 ਰੁਪਏ ਵਾਲੀਆਂ ਆਈਟਮਾਂ, ਆਹ ਟੋਕਰੀਆਂ ਭਰ ਭਰ ਕੇ ਲੋਕਾਂ ਨੇ ਲੈ ਕੇ ਜਾਣੀਆਂ ਅੱਜ। ਲੇਡੀਜ਼ ਦਾ ਅਤੇ ਬੱਚਿਆਂ ਦਾ ਸਮਾਨ ਹੈ ਇਹਦੇ ਵਿੱਚ, ਆਹ ਜਿਹੜੀ ਵੀਹ ਰੁਪਏ ਵਾਲੀ ਅਤੇ ਤੀਹ ਰੁਪਏ ਵਾਲੀ ਸੇਲ ਹੈ।
ਪੇਟੀਐਮ ਵੀ ਲਾਏ ਹੋਏ ਇੱਥੇ। ਆ ਲਓ, ਆਪਾਂ ਵੀ ਥੋੜ੍ਹਾ ਜਿਹਾ ਸੈਲਫੀ ਵਾਲੇ ਮੋਡ 'ਚ ਆ ਗਏ ਹਾਂ, ਥੋੜ੍ਹਾ ਕੈਮਰਾ ਜਿਹਾ ਸੈੱਟ ਕਰ ਲਈਏ। ਲਓ ਜੀ, ਆ ਕਰ ਲਿਆ ਕੈਮਰਾ ਸੈੱਟ ਤੇ ਹਾਂ ਮਾਰ ਦਈਏ ਮੁੱਛਾਂ 'ਤੇ ਹੱਥ ਮਾੜਾ ਜਿਹਾ। ਲਓ ਜੀ, ਆਹ ਦੇਖੋ ਇੱਕ ਅਲੱਗ ਚੀਜ਼ ਜਿਹੜੀ ਦੇਖਣ ਨੂੰ ਇੱਥੇ ਮਿਲੀ ਹੈ। ਇਹ ਸਾਰਾ ਚਾਈਨੀਜ਼ ਸਮਾਨ ਹੈ ਅਤੇ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਪੈੱਨ ਅਤੇ ਪੈਨਸਲਾਂ ਜਿਨ੍ਹਾਂ ਨੂੰ ਅਲੱਗ ਤਰੀਕੇ ਨਾਲ ਡਿਜ਼ਾਇਨ ਕਰਿਆ ਹੋਇਆ ਹੈ। ਆਹ ਤੁਹਾਨੂੰ ਦਿਖਾਉਂਦਾ ਥੋੜ੍ਹੇ ਜਿਹੇ। ਆਹ ਦੇਖੋ, ਆਹ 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 ਬਰਗਰ ਬਣਾਇਆ ਹੋਇਆ, ਸ਼ੋਪਨਰ ਹੈ। ਸ਼ੋਪਨਰ ਦੀਆਂ ਕਈ ਆਈਟਮਾਂ ਬਣਾਈਆਂ ਹੋਈਆਂ ਇੱਥੇ, ਜਿਵੇਂ ਆਹ ਆਹ ਕਿਆ ਹੈ, ਅਤੇ ਇੱਕ ਆਹ ਆਹ ਦੇਖੋ ਸਕੂਟਰ ਬਣਾਇਆ ਹੋਇਆ, ਇਹ ਵੀ ਸ਼ੋਪਨਰ ਹੈ। ਇਹ ਬੱਚਿਆਂ ਦੇ ਸ਼ੋਪਨਰ ਹੈ। ਇਹ ਬੱਚਿਆਂ ਨੂੰ ਇੰਟਰਟੇਨ ਕਰਨ ਵਾਸਤੇ ਅਲੱਗ-ਅਲੱਗ। ਆਹ ਦੇਖੋ, ਆਹ ਟੋਇਲਟ ਸੀਟ ਬਣਾਈ ਹੋਈ ਹੈ, ਇਹਦੇ ਵਿੱਚ ਵੀ ਸ਼ੋਪਨਰ ਬਣਾਇਆ ਇਹਨਾਂ ਨੇ ਉੱਪਰਲੇ ਪਾਸੇ। ਅਲੱਗ-ਅਲੱਗ ਤਰ੍ਹਾਂ ਦੀਆਂ ਆਈਟਮਾਂ ਇੱਥੇ। ਆ ਦੇਖੋ ਆਕਸੀਜਨ ਸਿਲੰਡਰ, ਆਹ ਪਤਾ ਨਹੀਂ ਅੱਗ ਬੁਝਾਉਣ ਵਾਲਾ ਏ, ਇਹਦਾ ਵੀ ਸ਼ੋਪਨਰ ਬਣਾਇਆ ਇਹਨਾਂ ਨੇ। ਆਹ ਸਾਰੀਆਂ ਚਾਈਨੀਜ਼ ਆਈਟਮਾਂ ਇੱਥੇ। ਆ ਦੇਖੋ ਕੈਮਰੇ ਦਾ ਸ਼ੋਪਨਰ, ਇਹ ਬੜਾ ਸੋਹਣਾ ਲੱਗਿਆ। ਆਹ ਦੇਖੋ ਜੀ, ਆਹ ਲਿਪਸਟਿਕ ਬਣਾਈ ਹੈ, ਇਹ ਇਹ ਪੈੱਨ ਹੈ। ਕਿਆ ਬਾਤ ਹੈ। ਆਹ ਦੇਖੋ, ਆਹ ਵੀ ਕਿੰਨਾ ਸੋਹਣਾ ਪੈੱਨ ਮੱਛਲੀ ਦੇ ਡਿਜ਼ਾਇਨ ਦਾ। ਇੱਕ ਹੋਰ ਆ ਛਤਰੀ ਦੇਖੋ, ਹਾਂ ਅੰਬਰੇਲਾ ਬੜੀ ਸੋਹਣੀ ਬਣਾਈ, ਆ ਵੀ ਪੈੱਨ ਹੈ। ਅਲੱਗ-ਅਲੱਗ ਤਰੀਕੇ ਦੇ ਇੱਥੇ ਪੈੱਨ ਅਤੇ ਪੈਨਸਲਾਂ, ਰੇਜਰ, ਇਸ ਤਰ੍ਹਾਂ ਅਲੱਗ-ਅਲੱਗ ਤਰੀਕੇ ਦੇ ਨਾਲ ਡਿਜ਼ਾਇਨ ਕੀਤੇ ਹੋਏ ਆ। ਆਹ ਦੇਖੋ, ਆਹ ਇੱਧਰਲੇ ਪਾਸੇ ਲੇਡੀਜ਼ ਨੇ ਲਾਇਆ ਹੋਇਆ ਸਟਾਲ, ਜਿਹਦੇ ਵਿੱਚ ਸਭ ਤੋਂ ਫੇਮਸ ਡਿਸ਼ ਜਿਹੜੀ ਸਰਦੀਆਂ ਦੀ ਸਭ ਤੋਂ ਫੇਮਸ ਹੈ, ਗਰਮ ਗੁਲਾਬ ਜਾਮਣ ਅਤੇ ਗਾਜਰ ਦਾ ਹਲਵਾ। ਇਹ ਸਭ ਤੋਂ ਵਧੀਆ ਹੈ, ਜ਼ਿਆਦਾ ਲੋਕ ਪਸੰਦ ਕਰਦੇ ਇਹਨੂੰ ਸਰਦੀਆਂ ਦੇ ਵਿੱਚ ਖਾਣਾ। ਦੇਖੋ ਮੂੰਹ 'ਚ ਪਾਣੀ ਆ ਰਿਹਾ ਦੇਖ ਕੇ।
ਆਹ ਦੇਖੋ ਇੱਥੇ ਆਹ ਜਿਹੜਾ ਸੈਲਫੀ ਸਟੈਂਡ ਹੈ, ਜਿਹੜਾ ਸਾਰੇ ਮੇਲਿਆਂ ਦੇ ਮਸ਼- ਵਿੱਚ ਮਸ਼ਹੂਰ ਹੈ, ਕਈ ਵਿਆਹਾਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ। ਇੱਥੇ ਲੱਗਿਆ ਹੋਇਆ ਇੱਧਰ ਪੰਜਾਹ ਰੁਪਏ ਲੈਂਦੇ ਆ ਇਹ ਇੱਥੇ ਖੜ੍ਹ ਕੇ ਵੀਡੀਓ ਬਣਾਉਣ ਦੇ। ਇੱਧਰ ਸਟੇਜ ਲੱਗਿਆ, ਬੱਚੇ ਡਾਂਸ ਕਰ ਰਹੇ ਆ, ਕਿਆ ਬਾਤ ਹੈ। ਆਹ ਆਹ ਆਪਣੇ ਵਾਲਾ ਬੱਚੇ ਵੀ ਖੁਸ਼ ਹੋਏ ਪਏ ਅੱਜ ਇੱਥੇ ਆ ਕੇ। ਇੱਧਰ ਬੜੇ ਸੋਹਣੇ ਲੱਕੜ ਦੇ ਨਾ ਜਿਹੜੇ ਟੇਬਲ, ਕੁਰਸੀਆਂ ਅਤੇ ਸੋਫੇ, ਅਲੱਗ-ਅਲੱਗ ਝੂਲੇ ਬੜੇ ਵਧੀਆ ਬਣਾਏ ਹੋਏ ਆ। ਦੇਖੋ ਜਿਹੜੇ ਡਿਜ਼ਾਇਨ ਹੈ, ਇਹ ਬਹੁਤ ਵਧੀਆ ਕਲਾਕਾਰੀ ਕੀਤੀ ਹੋਈ ਹੈ। ਇਹ ਵੀ ਤੁਸੀਂ ਇੱਥੇ ਆ ਕੇ ਪਰਚੇਜ਼ ਕਰ ਸਕਦੇ ਆ। ਇੱਧਰਲੇ ਪਾਸੇ ਆ ਦੇਖੋ ਸੋਫੇ ਆ, ਕੁਰਸੀਆਂ ਅਤੇ ਘਰ ਨੂੰ ਸਜਾਉਣ ਵਾਲੇ ਵਧੀਆ ਵਧੀਆ ਜਿਹੜੇ ਆ ਡਿਜ਼ਾਇਨ ਉਹ ਇੱਥੇ ਰੱਖੇ ਹੋਏ ਆ। ਲਓ ਜੀ, ਤੁਸੀਂ ਅੱਜ ਦੇਖਿਆ ਹੈ ਸਾਡੇ ਨਾਲ ਖਰੜ ਦਾ ਟਰੇਡ ਫੇਅਰ, ਅਤੇ ਤੁਸੀਂ ਵੀ ਆਪਣੀ ਫੈਮਿਲੀ ਨੂੰ ਲੈ ਕੇ ਇੱਥੇ ਆ ਸਕਦੇ ਆ। ਲੋਕੇਸ਼ਨ ਜਿਹੜੀ ਹੈ ਉਹ ਨੀਅਰ ਗਿਲਕੋ ਵੈਲੀ ਦੇ ਹੈ, ਤੁਸੀਂ ਸਰਚ ਕਰਕੇ ਆ ਸਕਦੇ ਆ। ਅਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ subscribe ਕਰ ਦਿਓ ਜੀ। ਧੰਨਵਾਦ।